ਜ਼ਿਲ੍ਹਾ ਕਪੂਰਥਲਾ ਦੇ ਥਾਣਾ ਢਿਲਵਾ ਅਧੀਨ ਪੈਂਦੇ ਪਿੰਡ ਰਾਏਪੁਰ ਅਰਾਈਆਂ ਮੰਡ ਦੇ ਵਿੱਚ ਬੀਤੀ ਰਾਤ ਇੱਕ ਅਜਿਹਾ ਵੱਡਾ ਕਾਂਡ ਹੋ ਗਿਆ ਕਿ ਜਿਸ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਸੋਚੀ ਪਾ ਦਿੱਤਾ ਜੀ ਹਾਂ ਯੂਪੀ ਬਿਹਾਰ ਦੇ ਜਿਨ੍ਹਾਂ ਪ੍ਰਵਾਸੀਆਂ ਤੇ ਤਰਸ ਖਾ ਕੇ ਪੰਜਾਬੀਆਂ ਨੇ ਆਪਣੇ ਘਰ ਵਿੱਚ ਪਨਾਹ ਦਿੱਤੀ ਸੀ ਤੇ ਖੇਤਾਂ ਵਿੱਚ ਕੰਮ ਕਰ ਦਿੱਤਾ ਸੀ ਅੱਜ ਉਹੀ ਪ੍ਰਵਾਸੀ ਪੰਜਾਬੀਆਂ ਦੀ ਜਾਨ ਦੇ ਵਾਰੀ ਬਣਦੇ ਜਾ ਰਹੇ ਨੇ ਮਾਮਲੇ ਨੂੰ ਪੂਰਾ ਤੈਅ ਤੱਕ ਜਾਣਨ ਲਈ ਪਹਿਲਾਂ ਇਸ ਤਸਵੀਰ ਨੂੰ ਗੌਰ ਨਾਲ ਦੇਖੋ ਇਹ ਉਹੀ ਮੰਗਤ ਰਾਮ ਹੈ ਜੋ ਕਿ ਬੀਤੀ ਰਾਤ ਤੇ ਡੇਰੇ ਦੇ ਕੋਲ ਕੋਈ ਕੰਮ ਕਰ ਕਰ ਰਹੇ ਸਨ ਤਾਂ ਇਸੇ ਦੌਰਾਨ ਹੀ ਪ੍ਰਵਾਸੀ ਨੇ ਅਜਿਹਾ ਚੰਨ ਚਾੜ ਦਿੱਤਾ ਕਿ ਮੰਗਤ ਰਾਮ ਦੇ ਘਰ ਵਿੱਚ ਸੱਥਰ ਵਿਛ ਗਏ ਤੇ ਪੂਰੇ ਪਿੰਡ ਵਿੱਚ ਮਾਤਮ ਛਾ ਗਿਆ ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਚਸ਼ਮਦੀਦ ਅਤੇ ਪਿੰਡ ਦੇ ਮਹਤਵਾਰ ਲੋਕਾਂ ਨੇ ਜੋ ਘਟਨਾ ਦੇ ਖੌਫਨਾਕ ਮੰਜ਼ਰ ਬਾਰੇ ਦੱਸਿਆ ਉਹ ਹਰ ਇੱਕ ਪੰਜਾਬੀ ਨੂੰ ਧਿਆਨ ਨਾਲ ਸੁਣਨ ਦੀ ਲੋੜ ਹੈ ਉਹ ਆਪਣੇ ਘਰ ਦੇ ਗੜੀ ਖੜਾ मंगी मोटरसाइकिल लैके मांडू ही चला है नहीं। ते मैं दो दिन पहला लाइन खराब हो गई थी तो मैं ठीक कराई थी बत्ती वो ते मैं देखना चाहता मेरी मोटर चलती है कि नहीं चलती तो मैं कह मैं क्या जाना मांड मैं जाना तो है यार मोटर देख आवाना कि चली भी है कि नहीं चली फिर जो मैं गया उ बाबे ने जाके ऑफिसर खुमस्ती जी कर पै ब डेरे द ਖੇਕ ਦੇ ਜਾ ਪਿਆਰ ਕਰੇ ਉਹ ਬਾਬਾ ਜੀ ਮੈਂ ਕਿੰਨਾ ਮੇਰੀ ਰੋਟੀ ਕਰ ਦੇ ਮੈਂ ਪੈਂਦੇ ਜਾਣਾ ਬਾਬੇ ਨਾਲ ਦੁਆਲਾ ਕਰੀ ਆਸੇ ਮਜ਼ਾਕ ਨਾਲ ਗਾਲੋਬਾਨੀ ਕਰਦੇ ਰੇ ਇੱਕ ਦੇ ਡੇਰੇ ਦੇਖੀ ਇਹਨੇ ਸ਼ਰਾਬ ਨਾਲ ਪੂਰਾ ਰਜਾਸ ਉਹ ਭਈਆ ਆਹੋ ਇਹ ਉਥੋਂ ਤੁਰੇ ਆਵੇ ਦੇਦੇ ਤੋਂ ਆਪਣੇ ਰੋ ਗਾਲਾਂ ਬਾਣ ਕਰਦਾ ਆਵੇ ਬਹੁਤ ਗੰਦੀਆਂ ਗਾਣ ਕਰ ਰੇ ਪੰਜਾਬੀਆਂ ਨੂੰ ਤੇ ਉਹ ਮੰਗੀ ਉੱਠਿਆ ਥੱਲੇ ਬੈਠਾ ਇਹ ਮੈਂ ਬਾਬਾ ਮੰਨਦੇ ਦੇ ਵਿੱਚ ਹੀ ਉਹ ਮੰਗੀ ਥੱਲੇ ਬੈਠਾ ਉਹਨੂੰ ਗਾਲਾ-ਵਾਲਾ ਮੰਗੀ ਉਠਿਆ ਕਹਿੰਦਾ ਕਿ ਨੂੰ ਗਾਲਾਂ ਕਰਦਾ ਹੋਇਆ ਉਹ ਮੰਗੀ ਨਾ ਹੱਥੋਂ ਪਤੀ ਹੋ ਗਿਆ ਤੇ ਬਾਬਾ ਉਠਿਆ ਇਹਨਾਂ ਨੇ ਛੜਾਉਣ ਲਾ ਪੈਂ ਮੈਂ ਕਿਹਾ ਛੜਾ ਦੇ ਬਾਬਾ ਕੁਝ ਉਹ ਮੰਗੀ ਦੇ ਪਹਿਲਾਂ ਕਿ ਮੁੰਨੀ ਅਸੀਂ ਛੋੜੀ ਜੀ ਲੱਕੜੀ ਉਹਦੇ ਸਿਰ ਤੇ ਮਾਰੀ ਉਹਦੇ ਕੰਨੋਂ ਲੋਹ ਨਿਡਰਾ ਬੀਜ ਜਗਦਾ ਬਾਅਦ ਵੀ ਇੱਕ ਵਾਰ ਸੀ ਉਹਨੇ ਪੈ ਕੇ ਨੀ ਚਾਰ ਨਾ ਇੱਕ ਮਿੰਟ ਦੀ ਮਾਰ ਤੇ ਉਥੇ ਨਾ ਜਦੋਂ ਦੇਖਾਂ ਮੈਂ ਉਠਿਆ ਮੈਂ ਜਦੋਂ ਮੈਂ ਆਈ ਕਿ ਯਾ ਦੇਖਿਆ ਜੋ ਠੰਡਾ ਪੈ ਕੁਛ ਨਹੀਂ एकदम ਬਰਗਿਆ ਇਹ ਮੈਂ ਭੱਜਾਂ ਸਾਡਾ ਦੇਰਾਵਾ ਆਪਣਾ ਦੇਰਾ ਬੇੜੀ ਜੇ ਮੈਂ ਕਿਹਾ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਜੋ ਮੈਂ ਉਧਰ ਗਿਆ ਦੇਖੇ ਮੈਨੂੰ ਲਾਈਟ ਦੇਖੀ ਨਹੀਂ ਰਾਜੂ ਜੀ ਨਾਲ ਮੈਂ ਕਿਹਾ ਬੰਦੇ ਆਉਂਦੇ ਆ ਫਿਰ ਮੈਂ ਇਹਨਾਂ ਨੂੰ ਭੱਜਿਆ ਇਹਨਾਂ ਨੇ ਦੱਸਿਆ ਨਹੀਂ ਕਿ ਮੈਂ ਹੱਬ ਯੱਕ ਮងੀ ਖਤੋਂ ਕਰਤਾ ਕਿ ਕੋਈ ਜਿਹਦਾ ਮਰਡਰ ਹੋਇਆ ਉਹਦਾ ਨਾਮ ਮੰਗੀ ਤੇ ਜਿਹਨੇ ਕੀਤਾ ਵਾ ਮर्डर ਉਹਦਾ ਨਾਮ ਸੁਨੀਲ ਕੁਮਾਰ ਕਿਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇਹ ਰਾਤ ਕੋਈ 10:00 ਵਜੇ ਮੈਨੂੰ ਮੈਂਬਰ ਸਾਹਿਬ ਰਾਜਕੁਮਾਰ ਦਾ ਟੈਲੀਫੋਨ ਆਇਆ ਵੀ ਇਦਾਂ ਇਦਾਂ ਕਰਕੇ ਮੰਡ ਕੋ ਆਪਣੇ ਮੰਗੀ ਤੇ ਬਈਆ ਲੜ ਪਿਆ ਤੇ ਇਹ ਮੈਨੂੰ ਕਹਿੰਦੇ ਚਲੋ ਚੱਲੀਏ ਆਪਾਂ ਜਾਣਾ ਮੈਂ ਕਿਹਾ ਚਲ ਠੀਕ ਆ ਜਾ ਉਸੇ ਟਾਈਮ ਹੀ ਅਹੀ ਮੰਡ ਨੂੰ ਤੁਰ ਪਏ ਮਾਂਡੂ ਤੋਂ ਜਾਣਦੇ ਆ ਰਸਤੇ ਦੇ ਵਿੱਚ ਸਾਡੇ ਚਾਚਾ ਜੀ ਇਹ ਵੀ ਕਿਤੇ ਨਾਲ ਹੀ ਸੀ ਇਹ ਮੌਕੇ ਤੇ ਸੀ ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ ਇਹਨਾਂ ਨੇ ਸਾਨੂੰ ਰਸਤੇ ਦੀ ਦੱਸ ਦਿੱਤਾ ਵੀ ਆਹ ਗੱਲ ਹੋ ਗਈ ਆ ਵੀ ਮੰਗੀ ਦੀ ਤੇ ਡੈਥ ਹੋ ਗਈ ਆ ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਐ ਲੜੇ ਦੋਨੇ ਆ ਇੰਨੇ ਕਿਤੇ ਮੰਗੀ ਨੇ ਉਹਦੇ ਭਈਏ ਦੇ ਦੱਸਣ ਮਤਾ ਕਿਉਂਕਿ ਉਹ ਤਾਂ ਸੁਰਤ ਚ ਆ ਉਹਦੇ ਦੱਸਣ ਮਤਾ ਵੀ ਇੰਨੇ ਪਹਿਲਾਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰਿਆ ਤੇ ਮੈਂ ਮੈਂ ਹੀ ਮਾਰਿਆ ਵਾ ਜਦੋਂ ਹੀ ਉਹਦਾ ਜਾ ਕੇ ਪੁੱਛਿਆ ਵਾ ਤੇ ਹੀ ਮੌਕੇ ਤੇ ਫਿਰ ਪੁਲਿਸ ਮੰਗਾਲੀ ਆ ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨੂੰ ਉਹਨੇ ਕਿਹਾ ਹਾਂ ਮੈਂ ਮਾਰਿਆ ਮੇਰੇ ਨੇ ਮਾਰਿਆ ਹੀ ਮੈਂ ਇਹਨੂੰ ਮਾਰਿਆ ਤੇ ਮੌਕੇ ਤੇ ਡੇੜੀ ਡੈੱਡ ਬੋਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਗਏ ਸੀ ਜਮਾ ਕਰਾਉਣ ਲਈ ਤੇ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ ਲਾ ਮੰਗਤਰਾਮ ਮੰਗਿਆ ਇਹ ਚੀਜ਼ ਸੱਤ ਪੰਜ 6 ਮਹੀਨੇ ਤੋਂ ਆਪਣੇ ਸੰਡੂ ਦੇ ਕੋਲ ਰਹਿੰਦਾ ਸੀ ਤਿੰਨ ਚਾਰ ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਏ ਨੂੰ ਚਾਰ ਪੰਜ ਦਿਨ ਨਹੀਂ ਹੋਏ ਸੀ ਪਿੰਡ ਆਏ ਜਦੋਂ ਇਹ ਪਿੰਡ ਆਉਂਦਾ ਅਕਸਰ ਮਤਲਬ ਜਿੱਦਾਂ ਸਾਡੀ ਡੇਰੇ ਤੇ ਚੱਲ ਜਾਂਦਾ ਵਾ ਰਹਿੰਦਾ ਵਾ ਤੇ ਇਹ ਡੇਰੇ ਤੇ ਗਿਆ ਵਾ ਤੇ ਮੋਟਰਸਾਈਕਲ ਲੈ ਕੇ ਗਿਆ ਉਹ ਮੋਟਰਸਾਈਕਲ ਤੇ ਵਾਪਸ ਆ ਜਾਣਾ ਸੀ ਤੇ ਮਤਲਬ ਇਹ ਜਿਹੜੀ ਉਹ ਲੜਾਈ ਹੋਣ ਕਰਨ ਉਹਦੀ ਜਿਹੜੀ ਡੈਥ ਹੋ ਗਈ ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਤੇ ਆ ਕਿਸੇ ਆਸ ਨੂੰ ਨਹੀਂ ਨਹੀਂ ਰੰਜਿਸ਼ ਕੋਈ ਨਹੀਂ ਸੀ ਰੰਜਿਸ਼ ਕੁਛ ਨਹੀਂ ਉਹ ਬੇਈਦਾ ਤੇ ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਨਾ ਕੋਈ ਗੱਲਬਾਤ ਸੀ ਕੋਈ ਰੰਜਿਸ਼ ਵਾਲੀ ਗੱਲ ਨਹੀਂ ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਲਬ ਇਹ ਸਾਨੂੰ ਨਹੀਂ ਪਤਾ ਸਾਡੇ ਜਾਣ ਤੋਂ ਪਹਿਲਾਂ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ ਅਸੀਂ ਤਾਂ ਜਾ ਕੇ ਉੱਥੇ ਜੇ ਉਦੋਂ ਦੇਖਿਆ ਡੈਥ ਹੋ ਚੁੱਕੀ ਸੀ ਸਾਨੂੰ ਚਾਚਾ ਜੀ ਨੇ ਰਸਤੇ ਚਾਚਾ ਸਾਡੇ ਚਾਚਾ ਬਰਕਤ ਸਿੰਘ ਜੀ ਇਹਨਾਂ ਨੇ ਇਹ ਭੱਜੇ ਆਉਂਦੇ ਹੀ ਉਧਰੋਂ ਪਹਿਲੋ ਚਲੇ ਹੋੜ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ ਕਿ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲੜਤ ਦੇਖੀ ਆ ਜਾਂਦੀ ਤੇ ਇਹ ਫਿਰ ਸਾਡੇ ਵੱਲ ਨੂੰ ਭੱਜਿਆ ਆਏ ਇਹਨਾਂ ਦਾ ਵੀ ਸਾਹ ਨਾ ਸਾਹ ਨਹੀਂ ਲੜਦਾ ਸਾਨੂੰ ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਕੀ ਹੋਇਆ ਫਿਰ ਇਹਨਾਂ ਨੂੰ ਖਿਲਾੜ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ ਕਹਿੰਦੇ ਮੰਗੀ ਦੇ ਸਾਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ ਪਿੰਡ ਵਾਲੇ ਲੋਕਾਂ ਨੇ ਦੱਸਿਆ ਕਿ ਲੋਹੇ ਦੀ ਰਾਡ ਮਾਰ ਕੇ ਪ੍ਰਵਾਸੀ ਨੇ ਮੰਗਤਰਾਮ ਨੂੰ ਗੱਡੀ ਚਾਰ ਦਿੱਤਾ ਉਧਰ ਜਦੋਂ ਇਸ ਬਾਬਤ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਲਜ਼ਮ ਪ੍ਰਵਾਸੀ ਮੌਕੇ ਤੋਂ ਫਰਾਰ ਹੋ ਗਿਆ ਅੱਛਾ ਇਹ ਕੱਲ ਰਾਤ ਦੀ ਗੱਲ ਹੈਗੀ ਹੈ ਸਾਨੂੰ ਰਾਏਪੁਰਾਇਆ ਮੰਡ ਤੋਂ ਕਿਹਦਾ ਬੋੜ ਆਇਆ ਸਾਡੇ ਨੌਂਦਾ ਕਿ ਰਾਏਪੁਰਾਇਆ ਨਾ ਜਿਹੜਾ ਸਤੀਪਨ ਵਿਧਾਨ ਦਾ ਡੇਰਾ ਹੈਗਾ ਮੰਡ 'ਚ ਉੱਥੇ ਮਜ਼ਦੂਰ ਕੰਮ ਕਰਦੇ ਆ ਕਿ ਉੱਥੇ ਉਹਨਾਂ ਨੇ ਕਿਹਦਾ ਕਤਲ ਕਰਦਾ ਹੈ ਮੁਕਦਰ ਕੋ ਜੀ ਕਾਰਵਾਈ ਕਰੋ ਅਸੀਂ ਗਏ ਉਥੇ ਰਾਪੁਰਾਇਆ ਦਾ ਇੱਕ ਮੁੰਡਾ ਸੀਗਾ ਨਮਕਤਰਮ ਸਿੰਘ ਇਸ ਨਾਮ ਨਾਲ ਉਹਦੀ ਉਮਰ ਕਰੀਬ 45 ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪਰਵਾਸੀ ਵਦੂਅ ਸੀ ਸੁਸ਼ੀਲ ਕੁਮਾਰ ਜੋ ਕਿ ਮਧੋਪੁਰ ਜ਼ਿਲ੍ਹਾ ਬਿਹਾਰ ਦਾ ਰਹਿਣ ਵਾਲਾ ਹੈਗਾ ਇਹ ਦੋਵਾਂ ਨੇ ਕਿਤੇ दारू ਪੀਦੀ ਸੀਗੀ दारू ਪੀਦੇ ਪੀਦੇ ਬਹਿਸ ਕਰ ਲੱਭੇਗੇ ਉਹ ਡੇਰੇ ਮੰਡ ਚ ਕਿਤੇ ਰਾਡ ਪਈ ਸੀ ਲੋਹੇ ਦੀ ਉਹ ਚੁੱਕ ਕੇ ਉਹਨੂੰ ਸਿਰ 'ਚ ਮਾਰ ਦਿੱਤੀ ਤੇ ਕੋਲ ਇੱਕ ਹੋਰ ਬੰਦਾ ਜੋ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਦੇਖ ਦਿੱਤੇ ਉਹਨੇ ਇੱਕ ਹੋਰ ਮਾਰ ਦਿੱਤੀ ਉਹਨੇ ਨਾਲ ਉਹਦੇ ਸਿਰ 'ਚ ਗੋਣ ਕਗਲਾ ਪਾ ਦੇ ਪੈ ਥੱਲੇ ਤੋ ਨੋਕ ਤੇ ਉਹਦੀ ਮੌਤ ਹੋ ਗਈ। ਫਿਰ ਅਸੀਂ ਮੌਕੇ ਤੇ ਗਏ ਆ ਡੈੱਡ ਬੋਡੀ ਲੱਗ ਗਈ ਉਹਦੀ ਫਿਰ ਸਿਵਲ ਹਸਪੀਟਲ ਮੌਰਚੀ ਚ ਰੱਖੀ ਹੈਗੀ ਆ ਅੱਜ ਉਹਦੇ ਵਾਰਸ ਆਏ ਆਗੇ ਤੇ ਅਸੀਂ ਅਗਲੀ ਕਾਰਵਾਈ ਰੰਕ ਕਰਦੇ ਨੇ ਕਿ ਫਿਰ ਵਿਕਤੀ ਨੂੰ ਫੜ ਲੈ ਜੀ ਕਸ਼ੀ ਵਜਦੀ ਨੂੰ ਦੋਸੀ ਜਲਦੀ ਗਿਰਫਤਾਰ ਕਰ ਲਵਾਂਗੇ। ਦੋਸੀ ਫੜਾ ਰਹੇ ਆ ਜੀ। ਹੁਣ ਦੋਸੀ ਇਹ ਫੜਾ ਰਹੇ ਨੇ ਜਲਦੀ ਗਿਰਫਤਾਰ ਕਰ ਲਵਾਂਗੇ। ਮੁਲਜ਼ਮ ਦੀ ਪਛਾਣ ਸੁਸ਼ੀਲ ਕੁਮਾਰ ਵਾਸੀ ਪਿੰਡ ਗਵੇਲ ਜ਼ਿਲ੍ਹਾ ਮਾਧੋਪੁਰ ਵਜੋਂ ਹੋਈ ਹੈ ਜਿਸ ਦੀ ਭਾਲ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ ਖੈਰ ਪ੍ਰਵਾਸੀਆਂ ਦੇ ਹੌਸਲੇ ਦਿਨ ਪ੍ਰਤੀ ਦਿਨ ਵਧਦੇ ਜਾ ਰਹੇ ਨੇ ਜੋ ਕਿ ਭਵਿੱਖ ਵਿੱਚ ਪੰਜਾਬ ਦੇ ਲਈ ਵੱਡਾ ਖਤਰਾ ਪੈਦਾ ਹੋ ਸਕਦੇ ਨੇ ਸੋ ਇਸ ਲਈ ਪੰਜਾਬੀਆਂ ਨੂੰ ਸੰਭਲਣ ਦੀ ਲੋੜ ਹੈ ਹਕੀਕਤ ਟੀਵੀ ਪੰਜਾਬੀ ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ